ਮਲੋਟ ਦੇ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਲਾਪਰਵਾਹੀ ਦੇ ਚੱਲਦੇ ਇੱਕ ਨਵਜਨਮੇ ਬੱਚੇ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪੀੜਤ ਪਰਿਵਾਰ ਨੇ ਡਾਕਟਰਾਂ ਤੇ ਬੱਚੇ ਦੀ ਮੌਤ ਦੇ ਲਈ ਜ਼ਿੰਮੇਵਾਰ ਹੋਣ ਦੇ ਦੋਸ਼ ਲਗਾਏ ਨੇ। ਫਿਲਹਾਲ ਪੁਲਿਸ ਮੌਕੇ ਤੇ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ।
ਇਹ ਜਿਹੜਾ ਬਿੰਦੂ ਸ਼ਰਮਾ ਲੜਕੀ ਹੈ, ਸੁਰਿੰਦਰ ਕੁਮਾਰ ਦੀ ਬੇਟੀ ਹੈ, ਇਹ ਪਿੰਡ ਮਲੋਟ ਤੋਂ, ਜਿਹੜੀ ਕਿ ਬੱਲੂਆਣਾ ਪਿੰਦਰਪਾਲ ਸ਼ਰਮਾ ਨਾਲ ਵਿਆਹੀ ਹੋਈ ਹੈ, ਜਿਹੜੀ ਕਿ ਫਸਟ ਬੇਟਾ ਸੀ, ਬੱਚਾ ਸੀ ਉਹਦਾ ਇਹ, ਤਾਂ ਇਹਨਾਂ ਨੇ ਡਿਲੀਵਰੀ ਜਿਹੜੀ ਹੈ ਸਰਕਾਰੀ ਹਸਪਤਾਲ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਕਰਵਾਈ ਹੈ, ਜਿਹੜੀ ਡਾਕਟਰ ਕਾਮਨਾ ਜਿੰਦਲ ਨੇ ਡਿਲੀਵਰੀ ਕੀਤੀ ਹੈ ਤੇ ਬੱਚਾ 5 ਤਰੀਕ ਤੋਂ ਆਪਣੀ ਮਾਂ ਨਾਲ ਹਸਪਤਾਲ 'ਚ ਹੀ ਦਾਖਲ ਸੀ। ਰਾਤ ਜਿਹੜਾ ਹੈ ਜੋ ਬੱਚੇ ਦੇ ਵਾਰਸਾਂ ਦਾ ਕਹਿਣਾ ਹੈ ਕਿ ਸਾਨੂੰ ਡਿਊਟੀ ਤੇ ਡਾਕਟਰ ਸੈਮ ਤੇ ਨਰਸ ਪਵਨ ਜੀਤ ਕੌਰ ਜਿਹੜੀ ਹੈਗੀ ਲੇਡੀ, ਵੀ ਇਹਨਾਂ ਨੇ ਬੱਚੇ ਨੂੰ ਬਾਹਰ ਲਿਜਾਣ ਲਈ ਸਾਨੂੰ ਕਿਹਾ ਵੀ ਬੱਚੇ ਨੂੰ ਤੁਸੀਂ ਬਾਹਰ ਨਿਕਲੋ ਇਸ ਵਾਰਡ ਚੋਂ, ਵੀ ਪੇਸ਼ੈਂਟ ਇੱਥੇ ਹੋਰ ਆ ਗਏ ਆ। ਜਦੋਂ ਕਿ ਡਾਕਟਰ ਟੀਮ ਦਾ ਜਿਹੜਾ ਪੱਖ ਹੈ ਉਹ ਇਹ ਹੈ ਕਿ ਉਹ ਕਹਿੰਦੇ ਅਸੀਂ ਬੱਚੇ ਨੂੰ ਮਾਂ ਨੂੰ ਬਾਹਰ ਭੇਜਣ ਲਈ ਨਹੀਂ ਕਿਹਾ, ਬਲਕਿ ਅਸੀਂ ਤਾਂ ਇਹ ਕਿਹਾ ਸੀ ਬੱਚੇ ਨੂੰ ਮਾਂ ਦੇ ਨਾਲ ਅੰਦਰ ਰੱਖੋ, ਜਿਹੜੇ ਬੱਚੇ ਦੇ ਨਾਲ ਜਿਹੜੇ ਹੈਲਪਰ ਨੇ, ਅਸਿਸਟੈਂਟ ਨੇ ਦੇਖਭਾਲ ਲਈ, ਵੀ ਉਹ ਬੈੱਡ ਖਾਲੀ ਕਰਕੇ ਸਾਈਡ ਤੇ ਕਿਤੇ ਚਲੇ ਜਾਓ, ਕਿਉਂਕਿ ਡਾਕਟਰੀ ਮੁਤਾਬਕ ਕੁਝ ਹੋਰ ਵੀ ਜਿਹੜੇ ਹੈ ਪੇਸ਼ੈਂਟ ਐਮਰਜੈਂਸੀ ਡਿਲੀਵਰੀ ਲਈ ਆਏ ਸੀ, ਜਿਨ੍ਹਾਂ ਨੂੰ ਬੈੱਡ ਦੇਣਾ ਜ਼ਰੂਰੀ ਸੀ, ਕਿਉਂਕਿ ਹਸਪਤਾਲ ਦਾ ਕਹਿਣਾ ਹੈ ਕਿ ਜੋ ਬੈੱਡ ਹੈ ਉਹ ਸਿਰਫ ਪੇਸ਼ੈਂਟ ਨੂੰ ਦਿੱਤਾ ਜਾ ਸਕਦਾ ਹੈ, ਉਹਦੇ ਹੈਲਪਰ ਨੂੰ ਐਮਰਜੈਂਸੀ ਹਾਲਤ 'ਚ ਨਹੀਂ ਦਿੱਤਾ ਜਾ ਸਕਦਾ। ਜੇ ਖਾਲੀ ਹੋਵੇ ਤਾਂ ਉਹ ਵਰਤ ਸਕਦੇ, ਅਦਰਵਾਈਜ਼ ਨਹੀਂ। ਤਾਂ ਹੁਣ ਜਿਹੜਾ ਬੱਚੇ ਦੇ ਵਾਰਸ ਉਹਨਾਂ ਦਾ ਕਹਿਣਾ ਕਿ ਡਾਕਟਰਾਂ ਦੀ ਅਣਗਹਿਲੀ ਨਾਲ ਜਿਹੜਾ ਹੈ ਗਰਮੀ ਨਾਲ ਬੱਚਾ ਜਦੋਂ ਡਾਕਟਰ ਨੇ ਬਾਹਰ ਕਢਵਾਤਾ ਵਾਰਡ ਚੋਂ ਤਾਂ ਉਹਦੀ ਮੌਤ ਹੋ ਗਈ ਹੈ। ਜਦੋਂ ਕਿ ਡਾਕਟਰੀ ਪੱਖ ਦਾ ਕਹਿਣਾ ਕਿ ਅਜਿਹਾ ਕੋਈ ਕਾਰਨ ਨਹੀਂ ਹੈ। ਜੋ ਵੀ ਬੱਚੇ ਦੇ ਪੇਰੈਂਟਸ ਨੇ ਜਿਹੜੀ ਸਾਨੂੰ ਸਟੇਟਮੈਂਟ ਲਿਖਵਾਈ ਹੈ, ਉਹਦੇ ਆਧਾਰ ਤੇ ਪੁਲਿਸ ਕਾਰਵਾਈ ਕਰਦੇ ਹੋਏ ਉਹਨਾਂ ਬਿਆਨ ਲਿਖ ਕੇ ਡਾਕਟਰੀ ਟੀਮ ਬਣਾ ਕੇ ਵੀਡੀਓਗ੍ਰਾਫੀ ਕਰਾ ਕੇ ਬੱਚੇ ਦਾ ਜਿਹੜਾ ਪੋਸਟਮਾਰਟਮ ਕਰਾਇਆ ਜਾ ਰਿਹਾ। ਪੋਸਟਮਾਰਟਮ ਜਿਹੜੀ ਵੀ ਗੱਲਬਾਤ ਕੋਈ ਆਏਗੀ, ਉਹਦੇ ਮੁਤਾਬਕ ਜੋ ਹੈ ਅਗਲੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਏਗੀ। ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਹੈ।
ਚਲੋ, ਉਹ ਅਸੀਂ ਇਨਵੈਸਟੀਗੇਟ ਕਰਾਂਗੇ, ਜੇ ਕਿਤੇ ਕੋਈ ਇਦਾਂ ਦੀ ਗੱਲ ਹੋਊਗੀ ਉਹਦਾ ਵੀ ਜੋ ਵੀ ਪ੍ਰੋਪਰ ਐਕਸ਼ਨ ਹੋਊਗਾ ਲਵਾਂਗੇ।
ਜੇਕਰ ਕੋਈ ਡਾਕਟਰ ਇਸ ਤਰ੍ਹਾਂ ਦਾ ਕੋਈ ਜ਼ਿੰਮੇਵਾਰ ਪਾਇਆ ਜਾਂਦਾ ਹੈ ਤਾਂ ਵਿਭਾਗ ਵੱਲੋਂ ਕੋਈ ਕਾਰਵਾਈ ਕੀਤੀ ਜਾਊਗੀ?
ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਤਿੰਨ ਚਾਰ ਡਾਕਟਰ ਦੀ, ਪੀਡੀਆਟ੍ਰੀਸ਼ੀਅਨ ਦੀ, ਮੈਡੀਕਲ ਸਪੈਸ਼ਲਿਸਟ ਦੀ, ਇੱਕ EMO ਦੀ, ਕੋਸ਼ਿਸ਼ ਕਰਾਂਗੇ ਉਹਨੂੰ ਵੀ ਅੱਛੀ ਤਰ੍ਹਾਂ ਉਹਦਾ ਪੋਸਟਮਾਰਟਮ ਹੋਵੇ ਔਰ ਜੋ ਵੀ ਲਕੂਨਾ ਸਾਹਮਣੇ ਆਵੇ।
ਬਿਲਕੁਲ ਠੀਕ ਹੋ ਗਿਆ ਸੀ ਜੀ, ਮਤਲਬ ਜਿਹੜਾ ਲੇਡੀ ਡਾਕਟਰ ਉਹਨਾਂ ਦਾ ਕੋਈ ਉਹ ਰੋਲ ਨਹੀਂ ਹੈ। ਉਸ ਤੋਂ ਬਾਅਦ ਜਿਹੜਾ ਰਾਤ ਕਾਫੀ ਪੇਸ਼ੈਂਟ ਆ ਗਏ ਸੁਬਾਹ 2 ਵਜੇ, 1:45 ਵਜੇ, ਤਾਂ 1:45 ਵਜੇ ਜਿਹੜੇ ਉੱਥੇ ਡਾਕਟਰ ਸੈਮ ਸੀ ਤੇ ਇੱਕ ANM ਸੀ ਅਮਨ, ਪਵਨ, ਉਹਨਾਂ ਨੇ ਮੇਰੀ ਵਾਈਫ ਔਰ ਮੇਰੇ ਭਾਬੀ ਜੀ ਨੂੰ ਮਤਲਬ ਕਿਹਾ ਵੀ ਤੁਸੀਂ ਬਾਹਰ ਚਲੇ ਜਾਓ, ਬੱਚੇ ਨੂੰ ਇੱਥੇ ਰੱਖ ਜਾਓ। ਤੇ ਉਹ ਮੇਰੀ ਬੇਟੀ ਨੇ ਕਿਹਾ ਵੀ ਮੈਂ ਸਿਜ਼ੇਰੀਅਨ ਹੋਇਆ ਤੇ ਮਤਲਬ ਮੇਰੇ ਤਾਂ ਹਿੱਲਿਆ ਨਹੀਂ ਜਾ ਰਿਹਾ, ਤੇ ਮਤਲਬ ਬੱਚੇ ਨੂੰ ਤੁਸੀਂ ਇੱਕ ਜਣੇ ਨੂੰ ਕੋਲੇ ਰਹਿਣ ਦਿਓ। ਤੇ ਕਹਿੰਦੇ ਨਹੀਂ ਨਹੀਂ, ਤੁਸੀਂ ਬਹੁਤੀ ਗੱਲ ਤਾਂ ਬੱਚੇ ਨੂੰ ਵੀ ਬਾਹਰ ਲੈ ਜਾਓ। ਤਾਂ ਬੱਚੇ ਨੂੰ ਬਾਹਰ ਲੈ ਗਏ, 10 ਕੁ ਮਿੰਟਾਂ ਬਾਅਦ ਬੱਚਾ ਗੁੰਮਸੁੰਮ ਹੋ ਗਿਆ ਔਰ ਬਹੁਤ ਬੁਰੀ ਤਰ੍ਹਾਂ ਨਾਲ ਮਿਸਬਿਹੇਵ ਕੀਤਾ ਡਾਕਟਰ ਪਰਮਜੋਤ ਨੇ ਵੀ ਸਾਡੇ ਨਾਲ ਔਰ ਪਵਨ ਨੇ ਵੀ, ਜਿਹੜਾ ਡਾਕਟਰ ਸੈਮ ਹੈ ਉਹਨੇ ਵੀ, ਡਾਕਟਰ ਗੌਤਮ ਕਮਰਾ ਜਿਹੜਾ ਕਿ ਪ੍ਰਾਈਵੇਟ ਕੰਮ ਵੀ ਕਰਦਾ ਆਪਦਾ, ਵੱਡੀ ਪੱਧਰ ਤੇ ਜਿਹੜੇ ਇੱਥੋਂ ਦੇ ਆਪਰੇਸ਼ਨ ਮਤਲਬ ਆਪਦੇ ਪ੍ਰਾਈਵੇਟ ਹਸਪਤਾਲਾਂ 'ਚ ਕਰਾਉਂਦੇ ਆ ਡਾਕਟਰ ਸਾਰੇ ਹੀ, ਮਤਲਬ ਚਾਹੇ ਡਾਕਟਰ ਜੋੜਾ ਜਾਂ ਕੁਛ ਵੀ, ਇੱਥੇ ਬੁਰੀ ਤਰ੍ਹਾਂ ਭ੍ਰਿਸ਼ਟਾਚਾਰ ਜਿਹੜਾ ਇਸ ਹਸਪਤਾਲ ਵਿੱਚ ਫੈਲਿਆ ਹੋਇਆ ਸਿਰੇ ਦੇ ਵਿੱਚ, ਮਤਲਬ ਸਿਰੇ ਦਾ ਇਹ ਹਸਪਤਾਲ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ। ਔਰ ਇੱਥੇ ਆਮ ਗਰੀਬ ਲੋਕਾਂ ਨੂੰ ਬਿਲਕੁਲ ਹਰ ਵੇਲੇ ਇੱਥੇ ਜਿਹੜੀਆਂ ਕਲਾਸ 4 ਲੇਡੀਜ਼ ਜਿਹੜੀਆਂ ਸਵੀਪਰ ਜਿਹੜੀਆਂ ਸਫਾਈ ਕਰਨ ਵਾਲੀਆਂ ਕਰਮਚਾਰਨ ਉਹ ਬੋਤਲਾਂ ਲਾ ਰਹੀਆਂ, ਉਹ ਡ੍ਰਿਪਸ ਲਾ ਰਹੀਆਂ, ਉਹ ਇੰਜੈਕਸ਼ਨ ਲਾ ਰਹੀਆਂ ਮਰੀਜ਼ਾਂ ਦੇ। ਇਸ ਤਰ੍ਹਾਂ ਦੀ ਪੋਜੀਸ਼ਨ। ਜਿਹੜੀਆਂ ANM ਹੈ, ਉਹਨਾਂ ਨੇ ਡਾਕਟਰ ਨੀਵਾ ਜੁਨੇਜਾ ਦੇ ਆਫਿਸ ਦੇ ਵਿੱਚ ਦੋ ਮੰਜੇ ਲਾਏ ਹੋਏ ਸੀ ਔਰ ਏਸੀ ਚੱਲ ਰਿਹਾ ਸੀ ਔਰ ਉੱਥੇ ਉਹ ਰੈਸਟ ਰੂਮ ਬਣਾਇਆ ਹੋਇਆ ਉਹਨਾਂ ਨੇ। ਸੈਮ ਤੇ ਜਿਹੜੇ ਪਵਨ ANM ਹੈ, ਉਹ ਮੇਨ ਪੱਧਰ ਤੇ ਕਸੂਰਵਾਰ ਹੈ ਔਰ ਮੈਨੂੰ ਥ੍ਰੈਟ ਕਰਨ ਚ ਡਾਕਟਰ ਗੌਤਮ ਕਮਰਾ ਦਾ ਵੀ ਰੋਲ ਹੈ ਔਰ ਡਾਕਟਰ ਪਰਮਜੋਤ ਦਾ ਵੀ ਰੋਲ ਹੈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਤੁਸੀਂ?
ਮੈਂ ਚਾਹੁੰਦਾ ਕਿ ਇਹਨਾਂ ਤੇ ਜਿਹੜੀ ਲੀਗਲੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜਿਹੜੇ ਵੀ ਇਸ ਸਿਸਟਮ ਦੇ ਵਿੱਚ ਜਿਨ੍ਹਾਂ ਦੇ ਵੀ ਪ੍ਰਾਈਵੇਟ ਸਿਸਟਮ ਚੱਲ ਰਹੇ ਨੇ ਨਾਲ ਹਸਪਤਾਲਾਂ ਦੇ, ਉਹਨਾਂ ਸਾਰਿਆਂ ਦੀ ਜਾਂਚ ਹੋਣੀ ਚਾਹੀਦੀ। ਕਿਸੇ ਵੱਡੀ ਪੱਧਰ ਤੇ ਇਹਨਾਂ ਨੇ ਜਿਹੜਾ ਮਤਲਬ ਆਪਦੀਆਂ ਜਿਹੜੀਆਂ ਬਿਲਡਿੰਗਾਂ ਉਸਾਰੀਆਂ, ਉਹਦਾ ਕਾਰਨ ਕੀ ਹੈ, ਕਿੱਥੋਂ ਪੈਸਾ ਆਉਂਦਾ, ਕੀ ਗੱਲਬਾਤ ਹੈ? ਕਿਉਂਕਿ ਸਾਡੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜੀ ਟੈਕਸਾਂ ਦੇ ਰੂਪ ਦੇ ਵਿੱਚ ਅਸੀਂ ਦਿੰਦੇ ਹਾਂ, ਉਸ ਤੋਂ ਇਹ ਤਨਖਾਹਾਂ ਲੈਂਦੇ ਆ ਔਰ ਸਾਡੇ ਤੋਂ ਹੀ ਦੂਜੇ ਨੰਬਰ ਤੇ ਮਤਲਬ ਪ੍ਰਾਈਵੇਟ ਤੌਰ ਤੇ ਉਹੀ ਜਿਹੜੀਆਂ ਮੋਟੀਆਂ ਜਿਹੜੀਆਂ ਫੀਸਾਂ ਲੈ ਕੇ ਸਾਨੂੰ ਮਤਲਬ ਬੇਪਤ ਕੀਤਾ ਜਾ ਰਿਹਾ, ਸਾਨੂੰ ਰੋਲਿਆ ਜਾ ਰਿਹਾ। ਔਰ ਜੇ ਮੇਰੇ ਵਰਗੇ ਇੱਕ ਲੋਕ ਪੱਖੀ ਜਥੇਬੰਦੀਆਂ 'ਚ ਕੰਮ ਕਰਨ ਵਾਲੇ ਬੰਦੇ ਦੀ ਇਹ ਹਾਲਤ ਹੈ, ਮੇਰੇ ਪਰਿਵਾਰ ਦੀ ਇਹ ਹਾਲਤ ਹੈ, ਤਾਂ ਕਿ ਆਮ ਬੰਦੇ ਦੀ ਕੀ ਹਾਲਤ ਹੋਏਗੀ?
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web TV.
Audio Jungle.